mm ਵਿਧਾਨ ਸਭਾ ਚੋਣਾਂ 2027 ਦੇ ਵਿੱਚ ਹਲੇ ਲੰਮਾ ਸਮਾਂ ਪਿਆ ਲੇਕਿਨ ਕਾਂਗਰਸ ਪਾਰਟੀ ਦੇ ਵੱਲੋਂ ਹੁਣ ਤੋਂ ਹੀ ਇਹਨਾਂ ਚੋਣਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਇਸੇ ਤਹਿਤੀ ਵਿਧਾਨ ਸਭਾ ਹਲਕਾ ਸੁਲਤਾਨਪੁਰ ਲੋਧੀ ਦੇ ਕੇਐਸ ਫਾਮ ਸ਼ਾਲਾਪੁਰ ਬੇਟ ਵਿਖੇ ਕਾਂਗਰਸ ਪਾਰਟੀ ਦੇ ਵੱਲੋਂ 5 ਅਪ੍ਰੈਲ ਨੂੰ ਪਰਿਵਰਤਨ ਰੈਲੀ ਕੀਤੀ ਜਾ ਰਹੀ ਹੈ ਇਸ ਬੰਦੇ ਜਾਣਕਾਰ ਦਿੰਦੇ ਹੋਏ ਸਾਬਕਾ ਵਿਧਾਇਕ ਨਵਤੇਜ ਸਿੰਘ ਟੀਮਾ ਨੇ ਦੱਸਿਆ ਕਿ ਰੈਲੀ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਵੜਿੰਗ ਅਤੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਤਾਪ ਸਿੰਘ ਬਾਜਬਾਦ ਸਾਭका ਉਪ ਮੁੱਖ ਮੰਤਰੀ ਸੁਖਿੰਦਰ ਸਿੰਘ ਰਿੰਦਾਵਾ ਤੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਸਮੇਤ ਪਾਰਟੀ ਦੀ ਸੀਨੀਅਰ ਲੀਡਰਸ਼ਿਪਰ ਸ਼ਿਰਕਤ ਕਰੇਗੀ ਅਤੇ ਇਸ ਰੈਲੀ ਨੂੰ ਲੈ ਕੇ ਤਿਆਰੀਆਂ ਜਾਰੀ ਨੇ ਜਿਹੜੀ ਕਾਂਗਰਸ ਪਾਰਟੀ ਵੱਲੋਂ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਤਹਿਤ ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਜਿਹੜਾ ਮਹਿੰਮ ਸ਼ੁਰੂ ਕੀਤੀ ਗਈ ਆ ਉਹਦੇ ਤਹਿਤ ਸੁਲਤਾਨਪੁਰ ਲੋਧੀ ਬਲਾਕਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਸ਼ਾਲਾਪੁਰ ਕੇਐਸ ਫਾਰਮ ਵਿਖੇ ਪਰਸੋਂ ਨੂੰ ਸ਼ਨੀਵਾਰ 5 ਤਰੀਕ 10:30 ਵਜੇ ਰੱਖਿਆ ਗਿਆ ਆ ਜਿਹਦੇ ਚ ਵਰਕਰਾਂ ਚ ਬੜਾ ਵੱਡਾ ਜੋਸ਼ ਆ ਬੜੇ ਵੱਡੇ ਪੱਧਰ ਤੇ ਵਰਕਰ ਉਸ ਜਿਹੜੇ ਪ੍ਰੋਗਰਾਮ ਚ ਸ਼ਮੂਲੀਅਤ ਕਰਨਗੇ ਤੇ ਉਸ ਪ੍ਰੋਗਰਾਮ ਤੇ ਸਾਡੇ ਪ੍ਰਧਾਨ ਜਿਹੜੇ ਮਾਨਯੋਗ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਡੇ ਜਿਹੜੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਸੁਖਜਿੰਦਰ ਸਿੰਘ ਰੰਧਾਵਾ ਜੀ ਸਾਡੇ ਜਨ ਅਸਾਈਟਰੀ ਆਲ ਇੰਡੀਆ ਕਾਂਗਰਸ ਇੰਚਾਰਜ ਮੱਧ ਪ੍ਰਦੇਸ਼ ਆ ਰਾਜਸਥਾਨ ਸਵਪਾਲ ਸਿੰਘ ਖਹਿਰਾ ਜੀ ਜਿਹੜੇ ਸਾਡੇ ਕਿਸਾਨ ਸੱਲ ਪੂਰੇ ਇੰਡੀਆ ਦੇ ਪ੍ਰਧਾਨ ਆ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਐਮ ਐਲ ਏ ਐਕਸ ਐਮ ਐਲ ਏ ਐਮ ਪੀ ਐਕਸ ਐਨ ਪੀ ਤੇ ਸਾਰੇ ਲੀਡਰ ਆ ਰਹੇ ਆ ਉਹਦੇ ਸਬੰਧ ਵਿੱਚ ਕੇਐਸ ਫਾਰਮ ਪ੍ਰੋਗਰਾਮ ਰੱਖਿਆ ਤੇ ਮੈਂ ਤੁਹਾਡੇ ਜਰੀਏ ਵੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਵੱਧ ਵੱਧ ਉਹਦੇ ਵਿੱਚ ਪਹੁੰਚਣ ਤੇ ਪਹੁੰਚ ਕੇ ਆਪਣੇ ਲੀਡਰਾਂ ਦੀਆਂ ਜਿਹੜੀਆਂ ਜਿਹੜੇ ਲੀਡਰਾਂ ਦਾ ਹੌਸਲਾ ਵੀ ਵਧਦਾ ਜਦੋਂ ਜਿਆਦਾ ਵਰਕਰਾਂ ਦਾ ਸ਼ਮੂਲੀਅਤ ਹੁੰਦੀ ਆ ਔਰ ਵਰਕਰਾਂ ਨੂੰ ਵੀ ਜਿਹੜੀਆਂ ਲੀਡਰਾਂ ਦੀਆਂ ਜਣੀਆਂ ਹਦਾਇਤਾਂ ਲੀਡਰਾਂ ਦੇ ਜਿਹੜੇ ਜੋ ਉਹਦੇ ਵਿੱਚ ਸਪੀਚ ਕਰਨਗੇ ਜੋ ਬੋਲਣਗੇ ਜੋ ਪਾਰਟੀ ਦਾ ਅਗਲਾ ਪ੍ਰੋਗਰਾਮ ਆ ਉਹ ਲਾਗੂ ਕਰਨਗੇ ਉਹ ਘਰ ਘਰ ਪਹੁੰਚਾਉਣਗੇ ਵਰਕਰ 27 ਦੀ ਤਿਆਰੀ ਵਿੱਚ ਵੀ ਦੇਖੀ ਜਾ ਰਹੀ ਹੈਗੀ ਬਿਲਕੁਲ ਇਹ ਪਾਰਟੀ ਨੇ ਹੁਣ ਤਿਆਰੀ 27 ਤੇ ਆ ਗਈ ਆ 25 ਲੰਘੀ ਹਿਸਾਬ ਨਾਲ ਇੱਕ ਸਾਲ ਰਹਿ ਗਿਆ ਉਹਦੇ ਵਿੱਚ ਤੇ ਜਿਹੜਾ ਪਾਰਟੀ ਤਿਆਰੀਆਂ ਆਪਣੀਆਂ ਕਰਨ ਦੇ ਵਿੱਚ ਜਿਹੜੇ ਪ੍ਰੋਗਰਾਮ ਆ ਕੋਈ ਨਾ ਕੋਈ ਲੌਂਚ ਕਰਦੇ ਆ ਔਰ ਤਿਆਰੀ ਆ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ ਉਹ ਬੜੇ ਵੱਡੇ ਪੱਧਰ ਤੇ ਕਰ ਰਹੀ ਆ ਸਰ ਅਜੰਡਾ ਕੀ ਆ ਮੇਨ ਅਜੰਡਾ ਇਹਦਾ ਵੀ ਬਲੋਕਾਂ ਤੱਕ ਜਿਹੜਾ ਜਾਣਾ ਬਲੋਕਾਂ ਤੋਂ ਗਾਂਹ ਜਿਹੜਾ ਬੂਥਾਂ ਤੱਕ ਜਾਣਾ ਤੇ ਉੱਥੇ ਵਰਕਰ ਨੂੰ ਆਪਣੇ ਨੂੰ ਤਕੜਾ ਕਰਨਾ ਤੇ ਜਿਹੜੇ ਬੂਥ ਵਾਈਜ਼ ਜਿਹੜੇ ਬੰਦੇ ਆ ਉਹਨਾਂ ਨੂੰ ਆਪਣੀ ਪਾਰਟੀ ਦਾ ਪ੍ਰੋਗਰਾਮ ਦੇਣਾ ਤੇ ਉਹ ਬੂਥ ਤੇ ਲੈ ਕੇ ਘਰ-ਘਰ ਜਿਹੜਾ ਪ੍ਰੋਗਰਾਮ ਪਹੁੰਚਾਉਣਾ 22 ਤੋਂ ਬਾਅਦ ਤੁਹਾਡੀ ਵੀ ਇੱਥੇ ਸਿਆਸੀ ਬੜਕਿਆ ਨਵੇਂ ਸਿਰਿਓਂ ਤਾਂ ਇਹਦੇ ਵੀ ਕਿੱਦਾਂ ਸਪੌਂਸ ਚਾੜੇ ਹੋਰ ਦੇਖੋ ਵਰਕਰਾਂ ਦੇ ਨਾਲ ਪੂਰਾ ਰابطਾ ਜਿਹੜਾ ਹੈਗਾ ਸਾਰਿਆਂ ਨਾਲ ਔਰ ਵਰਕਰ ਉਹ ਤੋਂ ਤੁਹਾਨੂੰ ਪਤਾ ਲੱਗੀ ਜਾਣਾ ਵਰਕਰ ਜਿਹੜੇ ਆ ਵੱਤ ਵੱਤ ਹਮੂਲੀਅਤ ਕਰਨਗੇ ਜਿਹੜਾ ਪਾਰਟੀ ਦੀ ਇਸ ਪ੍ਰੋਗਰਾਮ ਦੇ ਵਿੱਚ ਤੇ ਵਰਕਰ ਜਿਹੜੇ ਕਾਂਗਰਸ ਪਾਰਟੀ ਦਾ ਜਿਹੜਾ ਇਹ ਗੱਡ ਬਣਾਤਾ ਸੀਗਾ ਤਾਂ ਚਲੋ ਹਰਨ ਜਤਨ ਬਣਿਆ ਆ ਕੋਈ ਇਹੋ ਜੀ ਗੱਲ ਨਹੀਂ ਜੇ 10 ਸਾਲ ਲਗਾਤਾਰ ਮੈਨੂੰ ਲੋਕਾਂ ਨੇ ਦਿਟਾਇਆ ਤੇ ਫਿਰ ਕੀ ਗੱਲ ਆ ਜੇ ਬੜੇ ਵੱਡੇ ਹਾਰ ਗਿਆ ਉੱਥੇ ਹਰਨ ਦਾ ਕੋਈ ਨਹੀਂ ਗਾਂ ਫਿਰ ਲੜਾਈ ਜਿਹੜੀ ਆ ਪਾਰਟੀ ਵੱਲੋਂ ਲੜਾਂਗੇ ਤੇ ਜਿੱਤਾਂਗੇ ਕੋਈ ਮੈਸੇਜ ਲੋਕਾਂ ਦਾ ਲੋਕਾਂ ਲਈ ਇਹ ਮੈਸੇਜ ਆ ਵੀ ਸ਼ਨੀਵਾਰ ਨੂੰ 5 ਤਰੀਕ ਨੂੰ 10:30 ਵਜੇ ਸ਼ਾਲਾਪੁਰ ਕੇ ਇਸ ਫਾਰਮ ਤੇ ਵੱਤ ਵਤ ਪਹੁੰਚੋ ਤੇ ਪਹੁੰਚ ਕੇ ਆਪਾਂ ਆਪਣੇ ਲੀਡਰਾਂ ਦਾ ਜਿਹੜਾ ਉਹਨਾਂ ਦੇ ਵਿਚਾਰ ਸੁਣੀਏ ਤੇ ਮੈਸੇਜ ਜਿਹੜਾ ਕਰ ਕਰਦਾ ਹੈ